ਸਤਿ ਸ਼੍ਰੀ ਅਕਾਲ ਦੋਸਤੋ। ਵਾਰਿਸ। ਹੋਰ ਵੀ ਗੁਰਦੇਵ ਸਿਆਂ, ਕੀ ਹਾਲ ਹੈ? ਠੀਕ ਹੈ ਹੁਣ? ਨੰਬਰਦਾਰ ਨੇ ਆਉਂਦੇ ਹੀ ਮੰਜੇ 'ਤੇ ਪਏ ਗੁਰਦੇਵ ਨੂੰ ਪੁੱਛਿਆ ਤੇ ਆ ਕੇ ਨੇੜੇ ਪਈ ਕੁਰਸੀ 'ਤੇ ਬੈਠ ਗਿਆ। ਠੀਕ ਹੀ ਆਂ ਲੰਬੜਦਾਰਾ, ਬੱਸ ਥੋੜ੍ਹਾ ਬਹੁਤ ਦਰਦ ਹੁੰਦਾ, ਹੋਜੂ ਹੌਲੀ-ਹੌਲੀ ਠੀਕ। ਹੋਰ ਦੱਸ ਕਿਵੇਂ ਆਉਣੇ ਹੋਏ? ਆਹ ਧਰਨੇ 'ਤੇ ਚੱਲਿਆ ਸੀ ਅੱਜ ਫਿਰ। ਮੈਂ ਕਿਹਾ ਜਾਂਦੇ-ਜਾਂਦੇ ਪਤਾ ਈ ਲੈ ਚੱਲੀਏ। ਕੱਲ੍ਹ ਖਾਸੀ ਡਾਂਗ ਵੱਜੀ ਫਿਰ ਤੇਰੇ। ਮੇਰੇ ਤਾਂ ਦੋ ਵੱਜੀਆਂ, ਪਰ ਆਹ ਜਿਹੜੀ ਸਿਰ 'ਤੇ ਵੱਜੀ ਆ ਨਾ, ਉਹ ਤੰਗ ਕਰਦੀ ਆ ਵਾਹਲਾ। ਮੇਰੇ ਨਾਲ ਸੀ ਸੁਰਜਣ ਸਿਉਂ, ਕਹਿੰਦੇ ਉਹਦੇ ਵਾਹਵਾ ਸੱਟ ਲੱਗ ਗਈ। ਗੁਰਦੇਵ ਸਿਉਂ ਸਿਰ 'ਤੇ ਸਾਫਾ ਵਲ੍ਹੇਟਦੇ ਹੋਏ ਪੁੱਛਦਾ। ਹਾਂ, ਉਹ ਤਾਂ ਅਜੇ ਵੀ ਹਸਪਤਾਲ ਈ ਆ। ਹਾਂ ਸੱਚ, ਤੇਰੀ ਪੱਗ ਫੜਾਈ ਸੀ ਜੀਤੇ ਨੂੰ, ਦੇ ਗਿਆ ਕਿ ਨਹੀਂ? ਹਾਂ, ਫੜਾ ਗਿਆ ਸੀ। ਜਿਹੜੀ ਸਿਰ ਤੋਂ ਲਹਿ ਗਈ ਸੀ, ਉਹ ਕਾਹਦੀ ਪੱਗ ਰਹਿ ਗਈ। ਜ਼ਾਲਮਾਂ ਭੋਰਾ ਸ਼ਰਮ ਨਹੀਂ ਕੀਤੀ, ਡਾਂਗ ਸੋਟਾ ਵਰਾਉਣ ਲੱਗਿਆ। ਅੱਧੇ ਨਾਲੋਂ ਜ਼ਿਆਦਾ ਜ਼ਿਮੀਂਦਾਰਾਂ ਦੇ ਮੁੰਡੇ ਹੋਣਗੇ। ਪਤੰਦਰ ਪੁਲਿਸ 'ਚ ਕਾਹਦੇ ਭਰਤੀ ਹੋ ਗਏ, ਆਪਾ ਹੀ ਭੁੱਲ ਗਏ ਆਪਦਾ। ਸਰਕਾਰ ਨੇ ਜਿਹੜਾ ਖੇਤੀਬਾੜੀ ਦਾ ਨਵਾਂ ਕਾਨੂੰਨ ਬਣਾਇਆ, ਉਹਨਾਂ 'ਤੇ ਵੀ ਤਾਂ ਓਨਾ ਹੀ ਲਾਗੂ ਹੋਣਾ। ਪਰ ਮੋਟੀਆਂ ਤਨਖਾਹਾਂ ਨੇ ਪੱਟੀ ਬੰਨ੍ਹੀ ਹੋਈ ਹੈ ਇਹਨਾਂ ਦੀਆਂ ਅੱਖਾਂ 'ਤੇ। ਚਲੋ ਛੱਡੋ, ਹੋਰ ਸੁਣਾ ਕੀ ਮਾਹੌਲ ਹੈ ਧਰਨੇ ਦਾ? ਦੁਬਾਰਾ ਇਕੱਠੇ ਹੋ ਗਏ ਸੀ ਸਾਰੇ ਫਿਰ ਕਿ ਨਹੀਂ? ਹਾਂ, ਹੋ ਹੀ ਗਏ ਸੀ, ਬਸ ਇੱਕਾ ਦੁੱਕਾ ਨੂੰ ਛੱਡ ਕੇ। ਚੱਲ ਮੈਂ ਚੱਲਦਾਂ ਫਿਰ, ਬਾਕੀਆਂ ਨੂੰ ਵੀ ਬੁਲਾਇਆ ਸੀ ਧਰਮਸ਼ਾਲਾ ਕੋਲ, ਉਹ ਆ ਗਏ ਹੋਣੇ ਆ। ਕਹਿ ਕੇ ਲੰਬੜਦਾਰ ਉੱਠ ਕੇ ਖੜ੍ਹਾ ਹੋ ਗਿਆ। ਰੁਕ ਇੱਕ ਮਿੰਟ, ਮੈਂ ਮੁੰਡੇ ਨੂੰ ਭੇਜਦਾਂ ਨਾਲ ਤੇਰੇ, ਊਂ ਵੀ ਸਾਰੀ ਦਿਹਾੜੀ ਫੋਨ ਲੈ ਕੇ ਬੈਠਾ ਰਹਿਣਾ ਇਹਨੇ। ਇੰਨਾ ਕਹਿ ਕੇ ਉਹਨੇ ਆਪਣੇ ਮੁੰਡੇ ਸ਼ਰਨੇ ਨੂੰ ਆਵਾਜ਼ ਮਾਰੀ, ਪਰ ਅੱਗੋਂ ਕਰਮੋਂ ਨੇ ਜਵਾਬ ਦਿੱਤਾ ਕਿ ਉਹ ਤਾਂ ਹੈ ਨਹੀਂ ਘਰੇ, ਸਵੇਰੇ ਹੀ ਨਿਕਲ ਗਿਆ ਸੀ ਮੋਟਰਸਾਈਕਲ ਲੈ ਕੇ। ਨੀਟਾ ਆਇਆ ਸੀ, ਚਾਰ ਪੰਜ ਮੁੰਡੇ ਜਿਹੇ ਲਈ ਫਿਰਦਾ ਸੀ ਨਾਲ। ਲੰਬੜਦਾਰ ਹੱਸ ਪਿਆ ਤੇ ਬੋਲਿਆ, ਓ ਭੋਲਿਆ, ਉਹ ਆਪਦੇ ਉਸਤਾਦਾਂ ਵਾਸਤੇ ਸੰਘਰਸ਼ ਲੜਨ ਗਿਆ ਹੋਣਾ, ਸਾਡੇ ਧਰਨਿਆਂ 'ਤੇ ਥੋੜ੍ਹੀ ਜਾਊਗਾ। ਇਹ ਤਾਂ ਆਪਾਂ ਹੀ ਮੂਰਖ ਆਂ ਜਿਹੜੇ ਇਹਨਾਂ ਦੇ ਹੱਕਾਂ ਪਿੱਛੇ ਪੁੜੇ ਸੁਕਾਉਂਦੇ ਫਿਰਦੇ ਆਂ। ਕਿਹੜੇ ਉਸਤਾਦ ਦੀ ਗੱਲ ਕਰਦਾ ਲੰਬੜਦਾਰਾ? ਉਹੀ ਜਿਨ੍ਹਾਂ ਨੇ ਜ਼ਮਾਨੇ 'ਚ ਕੰਜਰਖਾਨਾ ਕਹਿੰਦੇ ਆ। ਇਹਨਾਂ ਕਲਾਕਾਰਾਂ ਦਾ ਰੌਲਾ ਜਿਹਾ ਨਹੀਂ ਪਿਆ ਹੋਇਆ। ਇੱਕ ਕਹਿੰਦਾ ਮੇਰੇ ਫੈਨ ਜ਼ਿਆਦਾ, ਦੂਆ ਕਹਿੰਦਾ ਮੇਰੇ ਵੱਧ ਆ। ਆਹ ਇੱਕ ਤਾਂ ਨੈੱਟ 'ਤੇ ਵੀਡੀਓ ਜਿਹੀ ਵੀ ਪਾਈ ਜਾਂਦਾ ਗਾਲ੍ਹਾਂ ਕੱਢ ਕੇ, ਕਹਿੰਦਾ ਮੈਂ ਵੀ ਜੱਟ ਦਾ ਪੁੱਤ ਆਂ, ਕਿਸੇ ਨਾਲੋਂ ਘੱਟ ਥੋੜ੍ਹੀ ਆਂ। ਵੈਸੇ ਆਪਾਂ ਤਾਂ ਊਂ ਹੀ ਆਪਣੇ ਵੇਲੇ ਦੇ ਗਾਇਕ ਨੂੰ ਕੰਜਰ ਕਹਿੰਦੇ ਰਹੇ, ਅਸਲ ਕੰਜਰਖਾਨਾ ਹੁਣ ਵਾਲਿਆਂ ਨੇ ਸ਼ੁਰੂ ਕੀਤਾ। ਪਰ ਕਹਿੰਦੇ ਆਪਦੇ ਆਪ ਨੂੰ ਜੱਟ ਹੀ ਆ। ਨੰਬਰਦਾਰ ਦੀ ਗੱਲ ਸੁਣ ਕੇ ਗੁਰਦੇਵ ਹੈਰਾਨ ਜਿਹਾ ਹੋ ਕੇ ਸੋਚ ਰਿਹਾ ਸੀ ਵੀ ਉਹ ਵੀ ਸਮਾਂ ਸੀ ਜਦੋਂ ਕਿਸੇ ਤੋਂ ਕੁਝ ਸਿੱਖਣ ਲਈ ਉਸਤਾਦ ਧਾਰਦੇ ਸੀ। ਇਹੋ ਜਿਹਾ ਕਿਹੜਾ ਉਸਤਾਦ ਆ ਜਿਹੜਾ ਇਹਨੂੰ ਘਰੇ ਬੈਠੇ ਨੂੰ ਚੇਲਾ ਬਣਾਈ ਬੈਠਾ। ਇਹ ਸੋਚਦੇ-ਸੋਚਦੇ ਉਹਨੂੰ ਆਪਣੀ ਲੱਥੀ ਪੱਗ ਦਾ ਖਿਆਲ ਆਇਆ। ਪਿੰਡੇ ਦੀਆਂ ਸਾਰੀਆਂ ਦਰਦਾਂ ਭੁੱਲ ਗਿਆ, ਕਿਉਂਕਿ ਜਿਹੜੀ ਪੀੜ ਉਹਨੂੰ ਅੰਦਰੋਂ ਵੱਢ ਕੇ ਖਾ ਰਹੀ ਸੀ, ਬਾਕੀ ਪੀੜਾਂ ਉਹਦੇ ਤੁੱਲ ਕੁਝ ਵੀ ਨਹੀਂ ਸਨ। ਉਹ ਸੋਚ ਕੇ ਪਾਗਲ ਹੋ ਰਿਹਾ ਸੀ ਕਿ ਪਿਓ ਦੀ ਪੱਗ ਲੱਥੀ ਹੋਵੇ ਤੇ ਪੁੱਤ ਦੇ ਮਨ ਨੂੰ ਜ਼ਰਾ ਵੀ ਠੇਸ ਨਾ ਪਹੁੰਚੀ ਹੋਵੇ, ਉਹ ਬਾਹਰ ਦੁੱਕੀ-ਤਿੱਕੀ ਗਾਇਕਾਂ ਪਿੱਛੇ ਲੋਕਾਂ ਨਾਲ ਲੜਦਾ ਤੇ ਇਕੱਠ ਵਿਖਾਉਂਦਾ ਫਿਰੇ।
ਉਹਨੂੰ ਹੁਣ ਸ਼ੱਕ ਜਿਹਾ ਹੋਣ ਲੱਗ ਗਿਆ ਵੀ ਅਸੀਂ ਵਾਕਈ ਆਪਣੀਆਂ ਇੱਜ਼ਤਾਂ ਲਈ, ਕੌਮ ਲਈ, ਰਾਜ ਲਈ ਤੇ ਆਪਣੇ ਹੱਕਾਂ ਲਈ ਲੜਨ ਤੇ ਮਰ ਮਿਟਣ ਵਾਲੇ ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲੂਆ, ਬੰਦਾ ਸਿੰਘ ਬਹਾਦਰ ਵਰਗੇ ਜਰਨੈਲਾਂ ਦੇ ਵਾਰਿਸ ਆਂ। ਲਾਹਨਤ ਆ ਐਸੀ ਔਲਾਦ 'ਤੇ, ਤੇ ਲਾਹਨਤ ਆ ਸਾਡੀ ਦਿੱਤੀ ਪਰਵਰਿਸ਼ 'ਤੇ। ਗੁਰਦੇਵ ਸਿਆਂ ਆਪ ਮੁਹਾਰੇ ਸ਼ਰਮਿੰਦਾ ਹੁੰਦਾ ਜਾ ਰਿਹਾ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।